ਸ਼ਰਮਾ ਇਹ ਕੀ ਦੁਕਾਨ ਸੀ ਕਿਹੜੀ ਦੁਕਾਨ ਸੀ ਕਿਵੇਂ ਘਟਨਾ ਹੋਈ ਸੈਂਟਰੀ ਦੀ ਦੁਕਾਨ ਜੀ ਪੇਂਟ ਵਜਾਰਾ ਸਾਰਾ ਕੁਝ ਸਾਮਾਨ ਰੱਖਿਆ ਸਾਮਾਨ ਸਰ ਜੋ ਕਰ ਕਿਵੇਂ ਮਈ ਹੋਇਆ ਇਹ ਸਾਡੇ ਕਿ ਦਿਨ 3 ਵਜੇ ਦੀ ਘਟਨਾ ਜੀ ਇਹ ਅੱਗ ਲੱਗੀ ਕਿਸ ਕਰਕੇ ਇਹ ਸਾਡ ਸਰ ਕਿਸ ਨਾਲ ਕਰ ਉਹ ਤਾਰਾਂ ਨੰਗੀਆਂ ਸੀ ਜਾਂ ਤੇ ਬਾਹਰ ਲੱਗੀਆਂ ਜਾਂ ਪਿੰਗ ਨਾ ਤਾਰਾਂ ਦਾ ਜਾ ਲਾ ਛੋਟ ਸਰ ਕੋ ਮੌਜੂਦ ਨਹੀਂ ਸੀ ਨਹੀਂ ਨਹੀਂ ਤਾਰਾਂ ਲਾ ਕੇ ਚਲੇ ਗਏ ਸੀ ਚਲੇ ਗਏ ਸੀ ਗਏ ਉਹਨਾਂ ਕੁਝਾਂ ਦਾ ਬਾਰੇ ਹੋ ਲਾ ਗਈ ਕਰੋੜ ਡੇਢ ਕਰੋੜ ਦਾ ਹੋ ਗਿਆ ਜੀ ਕਰੋੜ ਤੋਂ ਉੱਤੇ ਹੀ ਹੋਇਆ ਇਹ ਦੁਕਾਨ ਕਿਸ ਦੀ ਸੀ ਸੈਂਟਰੀ ਦੀ ਪੇਂਟ ਦੀ प्यार वेर, सारा कुछ सारा कुछ जिस तरह तस्वीर तो देख रहे हैं कुछ बचा नहीं था कुछ नहीं बचे हो गया प्रशासन प्रशासन तीन आप भी देख लो सर ਨਮਕੋ ਕੋ ਜਾਂਦਾ ਕਿ ਪਾਈ ਪਾਈ ਜੋੜ ਕੇ ਹਾਂ ਜੀ ਮਾਝਾ ਜੀ ਦਾ ਲੋਨ ਲੈ ਕੇ ਕੰਮ ਚਲਾਇਆ ਜਾ ਇਹ ਵਿਚਾਰਿਆਂ ਨੇ ਲੋਨ ਲੈ ਕੇ ਦੀ ਇਹਨਾਂ ਦੀ ਕਾਹਦੀ ਕੀ ਨਾਮ ਕੀ ਆ ਤੁਹਾਡਾ ਸਰ ਮੇਰਾ ਨਾਮ ਰਾਹੁਲ ਸ਼ਰਮਾ ਹੈ ਜੀ ਸਰ ਛੋਟ ਸਰਕਟ ਦੀ وجہ ਨਾਲ ਹੋ ਗਿਆ ਸਰ ਉਹਦੀ وجہ ਨਾਲ ਦੁਕਾਨ 'ਚ ਅੱਗ ਲੱਗੀ ਸਰ ਇੰਨੀ ਕਿ ਜ਼ਿਆਦਾ ਵਾਦ ਕੀ ਸੰਭਾਲੀ ਨਹੀਂ ਗਈ ਸਰ ਉਸ ਦੀ ਵਜ੍ਹਾ ਨਾਲ ਸਾਰਾ ਸਾਮਾਨ ਸੜ ਕੇ ਸੁਆਹ ਹੋ ਗਿਆ ਜੀ ਇਸ ਕੀ ਦੀ ਦੁਕਾਨ ਸੀ ਸਰ ਆਪਣੀ ਪੇਂਟ ਦੀ ਸੈਂਟਰੀ ਦੀ ਸਾਰਾ ਹੀ ਸਾਮਾਨ ਟੋਟਲੀ ਸਰ ਆਪਣੇ ਕੋਲ ਮਿਲਦਾ ਹੈ ਹਾਰਡਵੇਅਰ ਦਾ ਵੀ ਸਾਰਾ ਟੋਟਲੀ ਸਾਮਾਨ ਹੀ ਆਪਣੇ ਕੋਲ ਹੁੰਦਾ ਸੀ ਸਰ ਹੁਣ ਕੁਝ ਬਚਿਆ ਦੁਕਾਨ ਸਰ ਨਹੀਂ ਜੀ ਸਾਰਾ ਸੜ ਕੇ ਸੁਆਹ ਹੋ ਗਿਆ ਸਰ ਜੀ ਇਹ ਅੱਗ ਵੀ ਪਹੁੰਚਾਂ ਤੱਕ ਨਹੀਂ ਲੱਗੀ ਜਾਓ ਸਰ ਉੱਪਰ ਤੱਕ ਪਹੁੰਚੀ ਹੈ ਜੀ ਅੱਗ ਉਹਨਾਂ ਕਦੇ ਕੰਪੀ ਪਾ ਲਿਆ ਸਰ ਹਾਂਜੀ ਹਾਂਜੀ ਫਾਈਬਰ ਗੇਡ ਵਾਲਿਆਂ ਨੇ ਪਾਇਆ ਜੀ ਹਾਂ ਨੁਕਸਾਨ ਹੋਇਆ ਸਰ ਨੁਕਸਾਨ ਦਾ ਸਰ 1.5 ਕਰੋੜ ਤੋਂ ਵੀ ਉੱਤੇ ਦਾ ਹੋ ਗਿਆ ਜੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਜੀ ਪਰ ਕੀ ਨਾਮ ਆ ਤੁਹਾਡਾ ਕਰੋ ਕਰਦਾ ਜੀ ਮੈਂ ਸਤਨਾਮ ਸਿੰਘ ਜੀ ਮੈਂ ਸਵਾਰ ਦਾ ਐਮਸੀ ਆ ਐਮਸੀ ਦਾ ਬਾਅਦ ਚ ਮੇਰੇ ਪਰਲ ਭਰਾ ਨੇ ਜੀ ਮੇਰਾ ਪਰਿਵਾਰ ਹੈ ਲੇਕਿਨ ਇਸ ਦੁਕਾਨ ਦੇ ਵਿੱਚ ਮੇਰੇ ਕੋਲ 3:30 ਵਜੇ ਮੇਰੇ ਛੋਟੇ ਭਰਾ ਦੀ ਨਾਲ ਦੀ ਦੁਕਾਨ ਹੈ ਮੈਨੂੰ ਉਹਨਾਂ ਦਾ ਫੋਨ ਆਇਆ ਫਟਾਫਟ ਜਲਦੀ ਨਾਲ ਫੇਰ ਉਹਨੂੰ ਫੋਨ ਕਰੋ ਮੈਂ ਫਟਾਫਟ ਫਾਰ ਫੇਰ ਉਹ ਗੇੜ ਨੂੰ ਫੋਨ ਕੀਤਾ ਫੇਰ ਵੀ ਘਟ 50 ਮਿੰਟ ਬਾਅਦ ਆ ਗਈ ਫਿਰ ਬਿਜਲੀ ਬੋਰਡ ਐਸਡੀਓ ਨੂੰ ਫੋਨ ਕੀਤਾ ਤੇ ਉਹ ਉਹਨਾਂ ਨੇ ਐਸਡੀਓ ਨੇ ਫਟਾਫਟ ਲਾਈਟ ਬੰਦ ਕਰਾ ਦਿੱਤੀ ਲੇਕਿਨ ਆਂਦਨ ਉਹ ਇੰਨੀ ਕੋ ਲਾਈਟ ਇੰਨੀ ਕੋ ਅੱਗ ਵਿੱਚੋਂ ਨਿਕਲੀ ਸੀ ਇੰਨੀ ਕੋ ਜਿਆਦਾ ਜਿਵੇਂ ਕੋ ਬੰਬ ਚੱਲ ਰਿਹਾ ਹੁੰਦਾ ਇਸ ਤਰ੍ਹਾਂ ਆਵਾਜ਼ ਆ ਰਹੀ ਸੀ ਲੇਕਿਨ ਆਵੇਂ ਨੇ ਉਹਨਾਂ ਦੇ ਪਹਾਂਗ ਫਾਇਰ ਬਟਾਉਣ ਦੇ ਬਾਅਦ ਉਹਨਾਂ ਬੜਾ ਬੜ ਲਾਗੇ ਉਹਨਾਂ ਨੂੰ ਤੁਰ ਬਾਅਦ ਅੱਗ ਦੇ ਕਾਬੂ ਪਾਇਆ ਅੱਗ ਦੇ ਕਾਬੂ ਬੰਨ ਦੇ ਵਿੱਚ ਥੋੜਾ ਜਿਹਾ ਤੁਹਾਨੂੰ ਰਿਲੀਜ਼ ਆ ਪਲੇ ਕਰਨ ਅੱਗ ਅੰਦਰ ਅੰਦਰ ਫੈਲਦੀ ਫੈਲਦੀ ਜਿਆਦੀ ਫੈਲ ਗਈ ਲੇਕਿਨ ਫਿਰ ਵੀ ਇੱਕ ਘੰਟਾ ਲੱਗਾ ਪੂਰਾ ਘੰਟੇ ਦੇ ਬਾਅਦ ਅੱਗ ਸ਼ਾਂਤ ਹੋ ਗਈ ਹੈ ਲੇਕਿਨ ਨੁਕਸਾਨ ਇਸ ਭਰਾ ਦਾ ਬਹੁਤ ਜਿਆਦਾ ਹੋਇਆ ਛੋਟੀ ਜੀ ਦੁਕਾਨ ਜੀ ਛੋਟੀ ਦੁਕਾਨ ਤੋਂ ਹੋ ਅੱਜ ਦੁਕਾਨ ਦਾ ਬਿਲਕੁਲ ਸਰਕੇ ਬਿਲਕੁਲ ਸੁਹਾਈ ਹੋ ਗਈ ਹੈ ਜੀ ਅਸੀਂ ਤਾਂ ਪਛਾਛੋਂ ਤੋਂ ਮੰਗ ਕਰਦੇ ਆਂ ਵੀ ਇਸ ਚਰਨ ਦੇ ਗਰੀਬਾਂ ਦਾ ਕੋਈ ਕੋਈ ਲਗੇ ਨਾ ਦਾ ਸਹਾਰਾ ਬਣੇ ਤੇ ਨਾਲ ਇਹਨਾਂ ਦਾ ਸਾਥ ਦੇਵੇ ਸਰਕਾਰ ਸਾਥ ਦੇਵੇ ਤੇ ਬਿਜਲੀ ਬੋਰਡ ਦਾ ਵੀ ਅਸੀਂ ਇਹੋ ਤਿਆਰ ਅਗੜੇ ਵੇਖੋ ਬਿਜਲੀ ਆ ਵੇਖੋ ਤਿੰਨੀਆਂ ਤਾਰਾ ਬਿਜਲੀ ਬੋਰਡ ਦੀਆਂ ਸਭ ਇਸ ਵਜ੍ਹਾ ਕਰਕੇ ਸਾਰੀ ਇਹ ਸਰਕਲ ਹੋਇਆ ਜੀ ਸਾਰਾ ਮੇਰਾ ਨਾਮ ਮਨਮੋਹਨ ਗੁਪਤਾ ਜੀ ਮੇਰੀ ਮੱਕੂਗੜ ਦੇ ਵਿੱਚ ਹੀ ਵਪਾਰ ਹੈ ਦੁਕਾਨ ਹੈ ਔਰ ਜਿਸ ਸਥਿਤੀ ਵੀ ਅੱਗ ਦੀ ਸਥਿਤੀ ਸੀ ਨਾ ਜੀ ਜੋ ਇਹ ਫਾਇਰ ਬ੍ਰਿਗੇਡ ਦਾ ਅਸੀਂ ਬੜਾ ਧੰਨਵਾਦ ਕਰਦੇ ਆ ਸਾਰਾ ਸਮੂਚਾ ਮਖੂ ਗੇੜ ਕਿ ਜੋ ਇਹ ਮੌਕੇ ਤੇ ਆ ਕੇ ਸਥਿਤੀ ਨੂੰ ਇਹਨੇ ਅਗਦੀ ਲਪਟਾਂ ਨੂੰ ਕੰਟਰੋਲ ਪਾ ਰਿਆ ਔਰ ਆਪਣੀ ਜਾਨ ਜੋਖਮ ਤੇ ਪਾ ਕੇ ਵੀ ਅੰਦਰ ਵੜ ਕੇ ਸਾਰਾ ਕੰਟਰੋਲ ਕੀਤਾ ਜੇ ਨਾ ਕਰਦੇ ਜੇ ਨਾ ਹੁੰਦੀ ਇੱਕ ਦੋ ਮਿੰਟਾਂ ਦਾ ਲੱਗਦਾ ਮਖੂ ਗੇੜ ਦਾ ਸਾਰਾ ਸੌ ਹੋ ਜਾਣਾ ਸੀ ਕਿਉਂਕਿ ਸਾਰਾ ਸਮਾਨ ਅੰਦਰ ਜੁਵਲਰੀ ਸੀਗਾ ਪਲਾਸਟਿਕ ਸੀਗਾ ਮਰੂਰ ਸੀਗਾ ਸਾਰਾ ਅੰਦਰ ਕੈਮੀਕਲ ਸੀਗਾ ਜੋ ਬੁਰਾ ਹਾਲ ਸੀਗਾ ਤਾਂ ਅਸੀਂ ਇਹ ਤਾਂ ਪਰਮਾਤਮਾ ਹੀ ਕੀ ਕਹਿ ਸਕਦਾ ਜੀ ਇਹਨਾਂ ਨੂੰ ਪਤਾ ਹੈ ਕਿ ਸ਼ੋਰ ਸਰਕਟ ਹੈ ਕੀ ਆ ਕੁਝ ਵੀ ਹੋ ਸਕਦਾ ਇਹਦਾ ਬੰਦ ਕਰਕੇ ਚਲੇ ਗਏ ਸੀਗੇ ਇਹਦਾ ਪਤਾ ਲੱਗਾ ਆਣ ਗਵਾਂ ਨੂੰ ਦੱਸਿਆ ਕਿ ਭਾਜੀ ਕੀ ਨਾਮ ਕੀ ਤੁਹਾਡਾ ਹਾਂਜੀ ਮੇਰਾ ਨਾਮ ਗਗਨਦੀਪ ਸਿੰਘ ਹੈ ਜੀ ਗਗਨ ਜੀ ਅੱਗ ਲੱਗੀ ਕੀ ਹਾਲਾਤ ਸੁਭ ਹੋ ਅੱਗ ਤਾਂ ਜਦੋਂ ਅਸੀਂ ਆਈ ਸਾਨੂੰ ਫੋਨ ਆਇਆ ਸੀ ਅਸੀਂ ਇੱਕ ਤੋਂ ਦੋ ਮਿੰਟਾਂ ਦੇ ਵਿੱਚ ਗੱਡੀਆਂ ਲੈ ਕੇ ਇੱਥੇ ਪਹੁੰਚ ਗਏ ਆ ਜੀ ਤੇ ਆਣ ਕੇ ਜਦੋਂ ਪਤਾ ਲੱਗਾ ਕਿ ਇਹ ਸਰਕਟ ਸ਼ੋਰ ਸਰਕਟ ਤੋਂ ਅੱਗੇ ਲੱਗੀ ਹੈ ਜੀ ਨੁਕਸਾਨ ਤਾਂ ਇਹਦਾ ਹੋਇਆ ਬਹੁਤ ਜ਼ਿਆਦਾ ਪਰ ਅਸੀਂ ਮੌਕੇ ਜਾਣ ਕੇ ਅੱਗੇ ਤੇ ਕਾਬੂ ਪਾਇਆ ਜੀ ਅੱਗ ਥੱਲੇ ਤੋਂ ਸੀ ਉੱਪਰ ਤੱਕ ਵੀ ਅੱਗ ਤਾਂ ਗਈ ਦੁਕਾਨ ਬੰਦ ਸੀ ਕਿਉਂਕਿ ਯਾਰ ਸੰਡੇ ਕਰਕੇ ਦੁਕਾਨ ਬੰਦ ਕਰਕੇ ਚਲੇ ਗਏ ਬਾਅਦੋਂ ਆਣ ਗਵਾਂਣੇ ਦੱਸਿਆ ਵੀ ਅੱਗ ਲੱਗੀ ਹੋਈ ਸੀ ਕਿੱਥੇ ਆਏ ਅੱਗ ਕਿੱਡੀ ਸੀ ਅੱਗ ਉਹ ਤਾਂ ਚੱਲਦੀ ਪਈ ਸੀ ਜਦੋਂ ਅਸੀਂ ਆਏ ਸੀ ਆਪਣੀਆਂ ਜੀ ਤਿੰਨ ਗੱਡੀਆਂ ਮੌਕੇ ਸੱਧੀਆਂ ਦੋ ਆਪਣੀਆਂ ਕੋਈ ਪੁਰਧੀਆਂ ਸੀ ਇੱਕ ਆਪਣੇ ਕੈਂਟ ਤੋਂ ਮੰਗਾਈ ਗਈ ਹਾਂਜੀ ਅੱਗ ਦੇ ਕਾਬੂ ਪਾਤਾ ਜੀ ਮੇਰਾ ਨਾਮ ਗਰਦੀਪ ਸਿੰਘ ਹੈ